आज पांचवा दिन है आंध्र से आ रहे कोडूर कटपड़ पपीता लदा हुआ जम्मू का जम्मू जाना, जम्मु जाना। वो तो क्या करें पार्टी वाले को भी बोल दिया नुकसान तो हमारा ही है। आगे जाएंगे टिक टिक वो करेगा फिर 5-10 रुपए काटेंगे क्या है करोड़ो वालों को फोन करके पूछा हीगा जी भी ये हवाई जड़ी गाड़ियां भी खल्ले पठानकोट जान देती हैं जान के ना जान देती है यार ਉਹ ਕਹਿੰਦੇ ਆ ਵੀ ਹੈਵੀ ਵੀਕਲ ਪਠਾਨਕੋਟ ਜੇ ਨਾ ਐਂਟਰੀ ਆਏ ਕੋਈ ਜਾਮ ਬਹੁਤ ਲੱਗਾ ਰੋਡ ਤੇ ਜਿਹੜੇ ਦੂ-ਵੀਲਰ ਵੀ ਦੂਜੇ ਨੇ ਛੋਟੇ ਵੀਕਲ ਉਹ ਆਉਂਦੇ ਆ ਅਹੀਂ ਆਪ ਜਦੋਂ ਇਹੋ ਅਪੀਲ ਕਰਨੇ ਆ ਕੋਈ ਜੇ ਕੋਈ ਐਮਰਜੈਂਸੀ ਹੈ ਜਿਆਦੀ ਹੈ ਜ਼ਰੂਰਤ ਹੈ ਫੇਰੀ ਹਮਟ ਵਾਲੀ ਸਾਈਡ ਤੇ ਜਾਂ ਜੰਮੂ ਵਾਲੀ ਸਾਈਡ ਤੇ ਜਾਓ ਮੌਸਮ ਬਹੁਤ ਖਰਾਬ ਆ ਹਾੜੰਤੇ ਹੋ ਰਹੀ ਲਗਾਤਾਰ بارش ਜਿੱਥੇ ਤਬਾਹੀ ਦਾ ਕਾਰਨ ਬਣ ਰਹੀ ਹੈ ਉੱਥੇ ਹੀ ਕਈ ਪੁਲਾਂ ਤੇ ਸੜਕਾਂ ਤੇ ਵੀ ਭਾਰੀ بارش ਦਾ ਮਾੜਾ ਅਸਰ ਪੈ ਰਿਹਾ ਪਠਾਨਕੋਟ ਦਾ ਚੱਕੀ ਪੁਲ ਰੋਡ ਵੀ ਬੰਦ ਕਰ ਦਿੱਤਾ ਗਿਆ ਇਧਰ ਜੰਮੂ ਝਾਨ ਵਾਲਾ ਇੱਕ ਹੋਰ ਰਸਤਾ ਬਮਿਆਲ ਸੜਕ ਤਾਂ ਸੰਕਰਨ ਬੰਦ ਹੋ ਗਿਆ ਜਿਸ ਕਾਰਨ ਜੰਮੂ ਦਾ ਸੰਪਰਕ ਬਾਕੀ ਭਾਰਤ ਨਾਲੋਂ ਬਿਲਕੁਲ ਟੁੱਟ ਗਿਆ ਜਿਸ ਕਾਰਨ ਪਠਾਨਕੋਟ ਤੇ ਜੰਮੂ ਜਾਣ ਵਾਲੀ ਆਵਾਜਾਈ ਪਠਾਨਕੋਟ ਤੋਂ ਪਿੱਛੇ ਪੈਂਦੇ ਸ਼ਹਿਰਾਂ 'ਚ ਹੀ ਰੋਕ ਦਿੱਤੀ ਗਈ ਹੈ ਤਾਂ ਜੋ ਪਠਾਨਕੋਟ ਦੇ ਨੇੜੇ ਹਾਈਵੇ ਤੇ ਟ੍ਰੈਫਿਕ ਦਾ ਜ਼ਿਆਦਾ ਲੋਡ ਨਾ ਹੋਵੇ ਅੰਮ੍ਰਿਤਸਰ ਵੱਲੋਂ ਆਉਣ ਵਾਲੀਆਂ ਗੱਡੀਆਂ ਵੀ ਗੁਰਦਾਸਪੁਰ ਦੇ ਬਾਹਰਵਾਰ ਬੱਬਰੀ ਨਾਕੇ ਤੋਂ ਹੀ ਰੋਕੀਆਂ ਜਾ ਰਹੀਆਂ ਨੇ ਜਿਸ ਕਾਰਨ ਬੱਬਰੀ ਨਾਕੇ ਤੇ ਕਰੀਬ 3 ਕਿਲੋਮੀਟਰ ਲੰਮਾ ਜਾਮ ਲੱਗ ਚੁੱਕਿਆ ਹੈ ਨਾਕੇ ਤੇ ਟਰੱਕ ਹੀ ਟਰੱਕ ਨਜ਼ਰ ਆ ਰਹੇ ਨੇ ਦੂਜੇ ਪਾਸੇ ਟਰੱਕ ਡਰਾਈਵਰਾਂ ਦਾ ਕਹਿਣਾ ਕਿ ਰਾਤ ਤੋਂ ਹੀ ਉਹ ਭੁੱਖਣ ਪਾਣੇ ਇੱਥੇ ਖੜੇ ਨੇ ਇੱਥੇ ਖਾਣ ਪੀਣ ਲਈ ਕੁਝ ਵੀ ਨਹੀਂ ਮਿਲ ਰਿਹਾ ਕਈ ਡਰਾਈਵਰ 4 4 5 5 ਦਿਨਾਂ ਤੋਂ ਸੜਕ ਤੇ ਹੀ ਨੇ ਅਤੇ ਦੂਰ ਰਾਜਾਂ ਤੋਂ ਆਏ ਨੇ ਉਹਨਾਂ ਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਕਿੰਨੇ ਦਿਨ ਉਹਨਾਂ ਨੂੰ ਇੱਥੇ ਰੋਕ ਕੇ ਰੱਖਿਆ ਜਾਵੇਗਾ ਉੱਥੇ ਨਾਕੇ ਤੇ ਤਾਇਨਾਤ ਪੁਲਿਸ ਕਰਮਚਾਰੀਆਂ ਨੇ ਦੱਸਿਆ ਕਿ ਕੰਟਰੋਲ ਰੂਮ ਤੋਂ ਅਗਲੇ ਹਦਾਇਤਾਂ ਆਉਣ ਤੱਕ ਬਬਰੀ ਨਾ ਕਿਤੇ ਵਨ ਵੇ ਟ੍ਰੈਫਿਕ ਹੀ ਚਾਲੂ ਰਹੇਗੀ ਪਠਾਨਕੋਟ ਤੇ ਜੰਮੂ ਵੱਲ ਨੂੰ ਜਾਣ ਵਾਲੀ ਕੋਈ ਵੀ ਗੱਡੀ ਜਾਣ ਨਹੀਂ ਦਿੱਤੀ ਜਾਵੇਗੀ ਅੱਜ ਪੰਜਵਾਂ ਦਿਨ ਹੈ ਆਂਧਰਾ ਸਿਆਰੇ ਕੋਡੂਰ ਕੜਪਾ ਸੇ ਪਪੀਤਾ ਲਦਾ ਹੋਇਆ ਜੰਮੂ ਕਾ ਜੰਮੂ ਜਾਣਾ ਜੰਮੂ ਜਾਣਾ ਯਹਾਂ ਸੇ ਯਹਾਂ ਤੱਕ ਕਰ ਤਕਰੀਬਨ ਹੋ ਗਏ 12 ਵਜੇ ਰਾਤ ਕੋ रात को रात को बार तो खाना वाना खाया या तो नहीं नहीं नहीं, खाना इधर कहाँ मिल रहा है चाय पानी भी नहीं मिल रहा है पानी भी नहीं मिल रहा <laughs> चाय भी, भी नहीं, नहीं है क्या बताते हैं कब को, को, कोई बात वो रात को बोल रहे थे कि सुबह सात बजे छोड़ देंगे अभी तक तो शाम की साथ हो रही तो पपीता तो खराब हो जाएगा एक सौ दिन में वो तो क्या करे पार्टी वाले को भी बोल दिया अब नुकसान तो हमारा ही है आगे जाएंगे झिकझिक वो करेगा ਫਿਰ 5-10 ਰੁਪਏ ਕਾਟेंगे ਕਿਆ ਮੇਰਾ ਨਾ ਸੁਖਾਸੇਗਾ ਜੀ ਤੇ ਅਸੀਂ ਤਾਂ ਮਾਣਾਡੂ ਤੋਂ ਆਉਂਦੇ ਆ ਕੋਈ ਮਟਰ ਤੋਂ ਲੋਡ ਕਰਕੇ ਮਸ਼ੀਨਾ ਆ ਜੀ ਤੇ ਇਹ ਕਠੂਏ ਜਾਣਾ ਕਿਦੋਂ ਦੇ ਰੁਕੇਦੇ ਉੱਤੇ ਅਹੀਂ ਰੁਕੇਦੇ ਇੱਥੇ ਅੱਜ ਅੱਜੀ ਤੜਕੇ ਹੀ ਆਏ ਆ ਆਪਣਾ ਪਿੰਡ ਵਾਲਾ ਗਈ ਤੇ ਉਦਾਂ ਪਹਿਲਾਂ ਹੀ ਪਾਰਟੀ ਦਾ ਫੋਨ ਆ ਗਿਆ ਵੀ ਛੱਡਣੀਆਂ ਦੀ ਗੱਡੀਆਂ ਆਏ ਆ ਕਿ ਚਲੋ ਵੇਖ ਲੈਨੇ ਭਲਾ ਜਾ ਕੇ ਪਹੁੰਚ ਕੇ ਹਾਂ ਜੀ ਕੀ ਕਹਿੰਦਾ ਹੁਣ ਪੁਲਸ ਵਾਲੇ ਕੀ ਕਹਿੰਦੇ ਕਿਦਾ ਸਾਲੇ ਨਾਲ ਗੱਲ ਹੋਈ ਉਹ ਕਹਿੰਦਾ ਕੰਟਰੋਲ ਰੂਮ ਤੇ ਫੋਨ ਕੀਤਾ ਇਹ ਕੰਟਰੋਲ ਰੂਮ ਤੋਂ ਪਤਾ ਲੱਗੂਗਾ ਵੀ ਹਾਂ ਛੱਡਿਏ ਜਾਂ ਨਾ ਛੱਡਿਏ ਜਾਂ ਮੈਂ ਤੇ ਕਹਿੰਦਾ ਜਾਂਦਾ ਗੱਡੀ ਬਹੁਤ ਜ਼ਿਆਦਾ ਖਲੋਤੀ ਜਾਂ ਕਹਿੰਦੇ ਰੋਡ ਤੇ ਪਰੇਸ਼ਾਨੀ ਨਹੀਂ ਹੋ ਰਹੀ ਖਾਨ ਪੀਣ ਵਗੈਰਾ ਦੀ ਨਹੀਂ ਤਾਂ ਫਿਰ ਇਦਾਂ ਹੀ ਆ ਜੀ ਚੱਲੀ ਜਾਂਦਾ ਕੰਮ ਮਾੜਾ ਮੋਟਾ ਕੀ ਕਰਨਾ ਇਹ ਵੱਡੇ ਭਾਜੀ ਦੇ ਨਿਰਦੇਸ਼ ਤੇ ਹੋਈ ਆ ਵੀ ਜਿਹੜੀ ਹੈਵੀ ਗੱਡੀ ਵਹੀਕਲ ਨੇ ਜਿਹੜੀ ਪਠਾਨਕੋਟ ਤੋਂ ਜੰਮੂ ਨੂੰ ਜਾਣ ਵਾਲੇ ਇਹ ਹੈ ਵਹੀਕਲ ਬੰਦ ਕੀਤੇ ਨੇ ਬਿਲਕੁਲ ਜੀ ਜਿਹੜੀ ਛੋਟੀ ਵਹੀਕਲ ਨੇ ਇਹਨਾਂ ਦੀ ਆਵਾਜਾਈ ਚਾਲੂ ਰੱਖੀ ਆ ਅਸੀਂ ਆਪ ਜਨਤਾ ਨੂੰ ਇਹੋ ਅਪੀਲ ਕਰਦੇ ਆ ਕਿ ਜੇ ਕੋਈ ਅਮਰਜੈਂਸੀ ਹੈ ਜਿਆਦੀ ਹੈ ਜ਼ਰੂਰਤ ਹੈ ਫੇਰ ਹੀ ਹਮਾਚ ਵਾਲੀ ਸਾਈਡ ਤੇ ਜਾਂ ਜੰਮੂ ਵਾਲੀ ਸਾਈਡ ਤੇ ਜਾਓ ਮੌਸਮ ਬਹੁਤ ਖਰਾਬ ਆ ਤੇ ਆਪ ਜੀ ਦੇ ਨੂੰ ਇਹੋ ਬੇਨਤੀ ਕਰਦੇ ਆ ਵੀ ਹੈਵੀ ਗੱਡੀਆਂ ਜਿਹੜੀਆਂ ਨਾ ਲੈ ਕੇ ਉਧਰ ਨੂੰ ਜਾਓ ਤੇ ਜਿਹੜੀਆਂ ਮਕੇਰੀਆਂ ਜਾਂ ਵਾਲੀ ਗੱਡੀਆਂ ਨੇ ਉਹਨਾਂ ਨੂੰ ਅਸੀਂ ਪੁੱਛ ਕੇ ਤੋਰੀ ਜਾਣੇ ਵਾਰ-ਵਾਰੀ ਜਿਹੜੇ ਜਾਣ ਜੋਗੇ ਆ ਦੇਖਿਆ ਇੱਕ ਇੱਕ ਗੱਡੀ ਰੋਕੇ ਤਰੀ ਉਹਨਾਂ ਨੂੰ ਕੀ ਪੁੱਛਿਆ ਜਾ ਰਿਹਾ ਕਿ ਕਿੱਧਰ ਜਾਣਾ ਇਹਨਾਂ ਨੂੰ ਇਹੋ ਹੀ ਪੁੱਛੇ ਨੇ ਆ ਵੀ ਜੇ ਤਾਂ ਤੁਸੀਂ ਜਾਣਾ ਭਾਜੀ ਜੰਮੂ ਸਾਈਡ ਤੇ ਰਸਤਾ ਬਿਲਕੁਲ ਬੰਦਿਆ ਬੰਬਿਆਲ ਵਾਲੀ ਸਾਈਡ ਤੇ ਜਿਹੜਾ ਵੀ ਜਿਹੜੀ ਛੜਕੇ ਜਿਹੜੀ ਬੈ ਗਈ ਆ ਉਧਰੋਂ ਚੱਕੀਪੁਰ ਵਾਲੀ ਛੜਕੀ ਬੈ ਗਈ ਆ ਤੇ ਜੇ ਕਹਿੰਦੇ ਮਕੇਰੀਆ ਜਾਣਾ ਤੇ ਉਹ ਜਾ ਸਕਦਾ ਤੇ ਪਠਾਨਕੋਟ ਦੀ ਐਂਟਰੀ ਬੰਦ ਕੀਤੀ ਹੈਗੀ ਗੱਡੀ ਦੀ ਇੱਕ ਡਰਾਈਵਰ ਦੀ ਗੱਲ ਕੀਤੀ ਕਹਿੰਦਾ ਨੰਗਲਪੁਰ ਜਾਣਾ ਉਹਨੂੰ ਵੀ ਰੋਕ ਲਿਆ ਗਿਆ ਨੰਗਲਪੁਰ ਜਾਣ ਵਾਲੀ ਗੱਡੀ ਆ ਉਹ ਵੀ ਭਾਜੀ ਬੰਬਿਆਲ ਤੋਂ ਚੱਕੀਪੁਰ ਥੜੀ ਹੋ ਕੇ ਆਉਣੀ ਆ ਇਹ ਕਰਕੇ ਹੀ ਉਹ ਬੰਦ ਕੀਤੀ ਆ ਜੇਦੋਂ ਉਹਨੂੰ ਕਿਹਾ ਮਕਰੀਏ ਥਾਣੀ ਜਾਣਾ ਤੇ ਜਾ ਸਕਦਾ ਜੇ ਪਠਾਨਕੋਟ ਨੇ ਐਂਟਰੀ ਬੰਦ ਜੀ ਹਦਾਇਤਾਂ ਕੀ ਅਧਿਕਾਰੀਆ ਵੱਲੋਂ ਕੰਟਰੋਲ ਰੂਮ ਤੋਂ ਕੀ ਨਿਰਦੇਸ਼ ਮਿਲੇ ਕਿ ਦੂ ਤੱਕ ਹੈ ਰੇਗਾ ਬੰਦ ਕੰਟਰੋਲ ਰੂਮ ਵਾਲਿਆਂ ਨੂੰ ਫੋਨ ਕਰਕੇ ਪੁੱਛਿਆ ਸੀਗਾ ਜੀ ਵੀ ਇਹ ਹੈਵੀ ਜਿਹੜੀ ਗੱਡੀਆਂ ਵੀ ਕੱਲੇ ਪਠਾਨਕੋਟ ਜਾਂ ਦਿੱਤੀਆਂ ਜਾਣ ਜਾਂ ਨਾ ਜਾਂ ਦਿੱਤੀਆਂ ਜਾਣ ਉਹ ਕਹਿੰਦੇ ਵੀ ਹੈਵੀ ਵੀਕਲ ਪਠਾਨਕੋਟ ਜੇ ਨਾ ਐਂਟਰੀ ਹੋਏ ਕੋ ਜਾ ਬਹੁਤ ਲੱਗਾ ਰੋਡ ਤੇ ਜਿਹੜੇ ਦੂ-ਵੀਲਰ ਵੀ ਦੂਜੇ ਨੇ ਛੋਟੇ ਵੀਕਲ ਉਹ ਆਉਂਦੇ ਹੀ ਪਠਾਨਕੋਟ ਤੇ ਕਾਫੀ ਦੂਰ ਹੈ ਲੋਡ ਘਟਾਣ ਲਈ ਪਠਾਨਕੋਟ ਦਾ ਰੋਡ ਡ ਨੇ ਨਹੀਂ ਭਾਈਆ ਤੁਸੀਂ ਆਪ ਜਾ ਕੇ ਦੇਖੋਗੇ ਰੋਡ تقریبا ট্রাক ਸਾਰੇ ਛੜਕਾਂ ਤੇ ਲੱਗੇ ਨੇ ਇੱਥੇ ਜਾਂ ਬਹੁਤ ਲੱਗਾ ਟ੍ਰੈਫਿਕ ਦਾ ਲੋਡ ਘਟਾ ਲਈਏ ਟ੍ਰੈਫਿਕ ਦਾ ਲੋਡ ਘਟਾਉਣ ਕਰਕੇ ਜੀ ਟ੍ਰੈਫਿਕ ਜਾਂ ਬਹੁਤ ਜ਼ਿਆਦਾ ਹੋ ਜਾਣੀ ਬੁਕੇ ਟ੍ਰੈਫਿਕ ਕੰਟਰੋਲ ਨਹੀਂ ਹੋਣੀ